ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਇਹ ਕਹਾਣੀ ਨੂੰ ਤੁਸੀਂ ਬਹੁਤ ਪਸੰਦ ਕਰੋਗੇ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਸ਼ੁਰੂ ਕਰਦੇ ਹਾਂ ਜੀ ਕਹਾਣੀ। ਮੇਰਾ ਨਾਮ ਗਗਨ ਹੈ, ਮੈਂ ਗਰੀਬ ਘਰ ਦੀ ਕੁੜੀ ਹਾਂ। ਮੈਂ ਚਾਰ ਕੁ ਸਾਲ ਦੀ ਸੀ ਜਦੋਂ ਮੇਰੀ ਮਾਂ ਦੀ ਮੌਤ ਹੋ ਗਈ। ਮੇਰੇ ਪਾਪਾ ਨੇ ਦੂਜਾ ਵਿਆਹ ਕਰਵਾਇਆ ਹੀ ਨਹੀਂ। ਅਸਲ ਵਿੱਚ ਮੇਰੇ ਪਾਪਾ ਨੂੰ ਦੁਬਾਰਾ ਕਿਸੇ ਨੇ ਰਿਸ਼ਤਾ ਕੀਤਾ ਹੀ ਨਹੀਂ, ਕਿਉਂਕਿ ਮੇਰੇ ਪਾਪਾ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸੀ। ਉਹਨਾਂ ਨੂੰ ਕਬੀਲਦਾਰੀ ਦੀ ਕੋਈ ਹੋਸ਼ ਨਹੀਂ ਸੀ। ਜਦ ਮੈਂ ਸੋਲਾਂ ਕੁ ਸਾਲ ਦੀ ਹੋਈ ਤਾਂ ਮੇਰੇ ਆਂਢ ਗੁਆਂਢ ਦੇ ਚਾਚੇ ਤਾਇਆਂ ਨੇ ਮੇਰਾ ਵਿਆਹ ਕਰ ਦਿੱਤਾ। ਜਿਸ ਘਰ ਵਿੱਚ ਮੇਰਾ ਵਿਆਹ ਕੀਤਾ ਉਹ ਵੀ ਗਰੀਬ ਹੀ ਸੀ, ਮਸਾਂ ਹੀ ਘਰ ਦਾ ਗੁਜ਼ਾਰਾ ਚੱਲਦਾ ਹੁੰਦਾ ਸੀ। ਮੇਰੇ ਪਿਓ ਨੂੰ ਪਹਿਲਾਂ ਤਿੰਨ ਕਿੱਲੇ ਜ਼ਮੀਨ ਦੇ ਆਉਂਦੇ ਸੀ। ਉਹਨੇ ਸਾਰੀ ਆਪਣੀ ਜ਼ਮੀਨ ਸ਼ਰਾਬ ਅਤੇ ਜੂਏ ਵਿੱਚ ਹੀ ਵੇਚ ਦਿੱਤੀ ਸੀ। ਹੁਣ ਅਸੀਂ ਘਰੋਂ ਬਹੁਤ ਗਰੀਬ ਸੀ ਅਤੇ ਮਸਾਂ ਮਸਾਂ ਹੀ ਗੁਜ਼ਾਰਾ ਕਰਦੇ ਸੀ। ਮੈਂ ਸਿਰਫ ਪੰਜ ਕਲਾਸਾਂ ਪੜ੍ਹੀ ਸੀ। ਉਸ ਤੋਂ ਬਾਅਦ ਮੇਰੇ ਪਿਓ ਨੇ ਮੈਨੂੰ ਪੜ੍ਹਨੋਂ ਹਟਾ ਲਿਆ। ਮੈਂ ਆਪਣੇ ਆਂਢ ਗੁਆਂਢ ਦੀਆਂ ਚਾਚੀਆਂ ਤਾਈਆਂ ਦੇ ਨਾਲ ਦਿਹਾੜੀ ਕਰਨ ਜਾਂਦੀ ਹੁੰਦੀ ਸੀ। ਜਿਹੜੇ ਚਾਰ ਪੈਸੇ ਜੁੜਦੇ ਸੀ, ਉਸ ਨਾਲ ਮਸਾਂ ਘਰ ਦਾ ਦਾਲ ਪਾਣੀ ਚੱਲਦਾ ਹੁੰਦਾ ਸੀ। ਕਦੇ-ਕਦੇ ਤਾਂ ਮੈਨੂੰ ਭੁੱਖੀ ਵੀ ਸੌਣਾ ਪੈਂਦਾ ਸੀ। ਮੇਰੇ ਪਿਓ ਨੇ ਕਦੇ ਮੇਰੇ ਹੱਥ 'ਤੇ ਇੱਕ ਰੁਪਈਆ ਵੀ ਨਹੀਂ ਰੱਖਿਆ ਸੀ। ਮੈਂ ਸੋਚਦੀ ਸੀ ਹੋ ਸਕਦਾ ਵਿਆਹ ਤੋਂ ਬਾਅਦ ਮੇਰੇ ਘਰ ਵਾਲਾ ਮੈਨੂੰ ਵਧੀਆ ਮਿਲ ਜਾਵੇ ਅਤੇ ਮੇਰੀ ਆਉਣ ਵਾਲੀ ਜ਼ਿੰਦਗੀ ਵਧੀਆ ਲੰਘੇ, ਪਰ ਮੇਰੀ ਤਾਂ ਕਿਸਮਤ ਹੀ ਜਿਵੇਂ ਰੱਬ ਨੇ ਹਨੇਰੇ ਵਿੱਚ ਬੈਠ ਕੇ ਲਿਖੀ ਸੀ। ਪਹਿਲਾਂ ਪਿਓ ਸ਼ਰਾਬੀ ਸੀ ਅਤੇ ਫਿਰ ਘਰ ਵਾਲਾ ਵੀ ਸ਼ਰਾਬੀ ਟੱਕਰ ਗਿਆ। ਉਹ ਕੋਈ ਕੰਮ ਧੰਦਾ ਨਹੀਂ ਸੀ ਕਰਦਾ। ਮੇਰੀ ਸੱਸ ਦਿਹਾੜੀ ਕਰਕੇ ਘਰ ਦਾ ਗੁਜ਼ਾਰਾ ਕਰਦੀ ਹੁੰਦੀ ਸੀ, ਪਰ ਮੇਰੀ ਸੱਸ ਦਾ ਸੁਭਾਅ ਬਹੁਤ ਚੰਗਾ ਸੀ। ਉਹਨੇ ਮੇਰੇ ਨਾਲ ਕਦੇ ਵੀ ਲੜ ਕੇ ਨਹੀਂ ਦੇਖਿਆ ਸੀ। ਉਹ ਤਾਂ ਮੈਨੂੰ ਆਪਣੀ ਧੀ ਦੀ ਤਰ੍ਹਾਂ ਹੀ ਰੱਖਦੀ ਹੁੰਦੀ ਸੀ। ਮੇਰੇ ਘਰ ਵਾਲਾ ਕਦੇ-ਕਦੇ ਸ਼ਰਾਬ ਪੀ ਕੇ ਮੈਨੂੰ ਕੁੱਟ ਵੀ ਦਿੰਦਾ ਸੀ। ਮੈਂ ਉਹਨੂੰ ਟੋਕ ਦਿੰਦੀ ਸੀ, ਸ਼ਰਾਬ ਨਾ ਪੀਆ ਕਰ। ਉਹ ਤਾਂ ਆਪਣੀ ਮਨਮਰਜ਼ੀ ਦਾ ਮਾਲਕ ਸੀ। ਮੇਰੀ ਸੱਸ ਬਸ ਪਿੰਡ ਵਿੱਚ ਵੱਡੇ ਵੱਡੇ ਘਰ ਸੀ, ਉਹਨਾਂ ਦੇ ਘਰ ਕੰਮ ਕਰਕੇ ਗੁਜ਼ਾਰਾ ਕਰਦੀ ਸੀ। ਮੈਨੂੰ ਵੀ ਕਹਿੰਦੀ ਸੀ, ਪੁੱਤ ਮੇਰਾ ਤਾਂ ਦਿਲ ਨਹੀਂ ਕਰਦਾ ਤੂੰ ਤੈਨੂੰ ਕਹਿਣ ਨੂੰ, ਪਰ ਤੂੰ ਮੇਰੇ ਨਾਲ ਕੰਮ 'ਤੇ ਜਾਇਆ ਕਰ। ਜ਼ਮਾਨੇ ਤੋਂ ਬੜਾ ਡਰ ਲੱਗਦਾ, ਤੈਨੂੰ ਇਕੱਲੀ ਨੂੰ ਵੀ ਘਰੇ ਛੱਡਣ ਨੂੰ ਦਿਲ ਨਹੀਂ ਕਰਦਾ। ਆਂਢ ਗੁਆਂਢ ਦੇ ਲੋਕਾਂ ਦਾ ਕੀ ਪਤਾ ਹੈ, ਐਵੇਂ ਹੀ ਲੋਕ ਤਾਂ ਗੱਲਾਂ ਬਣਾਉਂਦੇ ਆ। ਇਸ ਕਰਕੇ ਬਸ ਤੂੰ ਮੇਰੇ ਨਾਲ ਕੰਮ 'ਤੇ ਚਲੀ ਜਾਇਆ ਕਰ, ਨਾਲੇ ਚਾਰ ਪੈਸੇ ਆਉਣਗੇ, ਆਪਾਂ ਨੂੰ ਵੀ ਸੌਖਾ ਹੋ ਜਾਊਗਾ। ਮੇਰੀ ਸੱਸ ਨੂੰ ਵੀ ਮੇਰੇ ਪਿਓ ਦਾ ਪਤਾ ਸੀ ਵੀ ਇਹਦਾ ਪਿਓ ਵੀ ਸਿਰੇ ਦਾ ਸ਼ਰਾਬੀ ਆ। ਮੇਰੀ ਸੱਸ ਤਾਂ ਚਾਰ ਪੰਜ ਘਰਾਂ ਦੇ ਕੰਮ ਕਰਦੀ ਸੀ। ਮੈਨੂੰ ਸਿਰਫ ਇੱਕ ਘਰੇ ਹੀ ਕੰਮ 'ਤੇ ਲੈ ਕੇ ਜਾਂਦੇ ਸੀ। ਉਹ ਘਰ ਸੀ ਸਰਪੰਚਾਂ ਦਾ। ਸਰਪੰਚਾਂ ਦੇ ਘਰ ਵਿੱਚ ਸਰਪੰਚ ਅਤੇ ਸਰਪੰਚਣੀ ਦੋਨੇ ਹੀ ਰਹਿੰਦੇ ਸੀ। ਸਰਪੰਚ ਦਾ ਵਿਆਹ ਵੀ ਛੋਟੀ ਉਮਰ ਵਿੱਚ ਹੀ ਸੋ ਹੋ ਗਿਆ ਸੀ। ਸਰਪੰਚ ਦੇ ਮਾਂ ਪਿਓ ਤਾਂ ਸ਼ਹਿਰ ਵਿੱਚ ਰਹਿੰਦੇ ਸੀ, ਸਿਰਫ ਸਰਪੰਚ ਹੀ ਇੱਥੇ ਰਹਿੰਦਾ ਸੀ। ਉਹ ਵੀ ਪਹਿਲਾਂ ਸ਼ਹਿਰ ਰਹਿੰਦਾ ਸੀ, ਪਰ ਜਦੋਂ ਉਸ ਦਾ ਇਸ ਪਿੰਡ ਦਾ ਸਰਪੰਚ ਬਣਿਆ ਅਤੇ ਫਿਰ ਪਿੰਡ ਵਿੱਚ ਰਹਿਣਾ ਸ਼ੁਰੂ ਕਰਤਾ। ਸਰਪੰਚ ਦਾ ਸੁਭਾਅ ਵਧੀਆ ਸੀ, ਪਰ ਸਰਪੰਚਣੀ ਥੋੜ੍ਹੀ ਜ਼ਿਆਦਾ ਹੀ ਖੁੱਲ੍ਹੇ ਸੁਭਾਅ ਦੀ ਸੀ। ਮੈਨੂੰ ਤਾਂ ਦੇਖਣ ਨੂੰ ਵੀ ਬੜੀ ਚੁਸਤ ਚਲਾਕ ਲੱਗਦੀ ਹੁੰਦੀ ਸੀ। ਉਹਦੇ ਘਰ ਵਿੱਚ ਮੈਂ ਸਾਫ਼ ਸਫਾਈ ਦਾ ਕੰਮ ਕਰਦੀ ਅਤੇ ਰਸੋਈ ਦਾ ਕੰਮ ਵੀ ਕਰਦੀ ਹੁੰਦੀ ਸੀ। ਇੱਕ ਦਿਨ ਮੈਨੂੰ ਸਰਪੰਚਣੀ ਕਹਿੰਦੀ ਕਿ ਗਗਨ, ਤੂੰ ਬਹੁਤ ਸੋਹਣੀ ਆ ਅਤੇ ਤੇਰੇ ਮਾਪਿਆਂ ਨੇ ਤੇਰੇ ਬਾਰੇ ਕੁਝ ਵੀ ਨਹੀਂ ਸੋਚਿਆ, ਤੈਨੂੰ ਇੱਕ ਸ਼ਰਾਬੀ ਦੇ ਨਾਲ ਤੋਰ ਦਿੱਤਾ।
ਮੈਂ ਸਰਪੰਚਣੀ ਨੂੰ ਸਾਰੀ ਗੱਲ ਦੱਸੀ ਕਿ ਭੈਣੇ, ਮੇਰਾ ਤਾਂ ਪਿਓ ਵੀ ਸ਼ਰਾਬ ਪੀਂਦਾ ਸੀ, ਆਪਣੀ ਸ਼ਰਾਬ ਦੇ ਨਾਲ ਹੀ ਉਹਨੂੰ ਮਤਲਬ ਸੀ। ਮੈਂ ਆਪਣੇ ਪਿਓ ਨੂੰ ਟੋਕਦੀ ਹੁੰਦੀ ਸੀ ਤੇ ਉਹ ਮੇਰੇ ਨਾਲ ਲੜ ਪੈਂਦਾ ਸੀ। ਇਸ ਕਰਕੇ ਉਹਨੇ ਮੈਨੂੰ ਵੀ ਆਪਣੇ ਵਰਗੇ ਹੀ ਸ਼ਰਾਬੀ ਦੇ ਲੜ ਲਾ ਦਿੱਤਾ। ਉਹ ਤਾਂ ਸ਼ੁਕਰ ਹੈ ਮੇਰੀ ਸੱਸ ਸੁਭਾਅ ਦੀ ਚੰਗੀ ਹੈ, ਨਹੀਂ ਤਾਂ ਮੇਰੀ ਜ਼ਿੰਦਗੀ ਨਰਕ ਬਣ ਜਾਣੀ ਸੀ। ਸਰਪੰਚਣੀ ਮੈਨੂੰ ਆਪਣੇ ਪੁਰਾਣੇ ਕੱਪੜੇ ਦੇ ਦਿੰਦੀ ਸੀ ਅਤੇ ਮੈਂ ਉਹਦੇ ਕੱਪੜੇ ਪਾਉਂਦੀ ਹੁੰਦੀ ਸੀ। ਉਹ ਹਰ ਰੋਜ਼ ਨਵੇਂ ਕੱਪੜੇ ਪਾਉਂਦੀ ਸੀ। ਉਹਦੇ ਸੂਟ ਮੈਨੂੰ ਵਧੀਆ ਫਿੱਟ ਆ ਜਾਂਦੇ ਸੀ। ਮੇਰਾ ਅਤੇ ਸਰਪੰਚਣੀ ਦਾ ਇੱਕੋ ਜਿਹਾ ਹੀ ਨਾਪ ਸੀ। ਜੇ ਉਹਨਾਂ ਦੇ ਘਰ ਕੋਈ ਦਾਲ ਸਬਜ਼ੀ ਵੱਧਦੀ ਹੁੰਦੀ, ਉਹ ਵੀ ਮੈਨੂੰ ਦੇ ਦਿੰਦੀ ਸੀ। ਮੇਰੇ ਲਈ ਤਾਂ ਹੁਣ ਬਹੁਤ ਵਧੀਆ ਸੀ, ਸੌਖਾ ਹੋ ਗਿਆ। ਮੇਰੀ ਸੱਸ ਮੈਨੂੰ ਕਹਿੰਦੀ ਸੀ, ਤੂੰ ਇਹਨਾਂ ਦੇ ਘਰ ਦਾ ਹੀ ਕੰਮ ਸਾਂਭ ਲੈ, ਬਾਕੀ ਘਰੇ ਮੈਂ ਆਪੇ ਕਰ ਆਇਆ ਕਰੂੰਗੀ। ਸਰਪੰਚ ਨੇ ਮੈਨੂੰ ਕਦੇ ਨਹੀਂ ਬੁਲਾਇਆ ਸੀ, ਬਸ ਮੈਂ ਆਪਣਾ ਕੰਮ ਕਰਦੀ ਅਤੇ ਆਪਣੇ ਘਰ ਵਾਪਸ ਆ ਜਾਂਦੀ ਹੁੰਦੀ ਸੀ। ਸਰਪੰਚਣੀ ਸਾਰਾ ਦਿਨ ਫੋਨ 'ਤੇ ਲੱਗੀ ਰਹਿੰਦੀ ਹੁੰਦੀ ਸੀ। ਇੱਕ ਦਿਨ ਮੈਂ ਉਹਨਾਂ ਦੇ ਕਮਰੇ ਵਿੱਚ ਝਾੜੂ ਪੋਚਾ ਲਗਾਉਂਦੀ ਸੀ। ਉਹ ਬਾਥਰੂਮ ਵਿੱਚ ਫੋਨ 'ਤੇ ਕਿਸੇ ਨਾਲ ਗੱਲ ਕਰਦੀ ਸੀ। ਮੈਂ ਸੋਚਿਆ, ਜੇ ਉਹਨੇ ਗੱਲ ਕਰਨੀ ਸੀ ਤਾਂ ਬਾਹਰ ਆ ਕੇ ਵੀ ਕਰ ਸਕਦੀ ਸੀ, ਉਹਨੂੰ ਕਿਹੜਾ ਕਿਸੇ ਦੀ ਘਰ ਵਿੱਚ ਕੋਈ ਰੋਕ ਟੋਕ ਹੈ, ਫੋਨ ਬਾਥਰੂਮ ਵਿੱਚ ਲਿਜਾ ਕੇ ਕਿਉਂ ਗੱਲਾਂ ਕਰਦੀ ਹੈ। ਪਰ ਜਦੋਂ ਮੈਂ ਗੇਟ ਕੋਲ ਝਾੜੂ ਲਾਉਣ ਲੱਗੀ ਤਾਂ ਮੇਰੇ ਕੰਨਾਂ ਵਿੱਚ ਆਵਾਜ਼ ਆਈ। ਉਹ ਸ਼ਾਇਦ ਕਿਸੇ ਮੁੰਡੇ ਨਾਲ ਗੱਲ ਕਰਦੀ ਸੀ। ਉਹਨੂੰ ਕਹਿੰਦੀ ਸੀ, ਰਾਤ ਨੂੰ ਆ ਜਾਈਂ ਅੱਜ, ਅੱਜ ਰਾਤ ਨੂੰ ਸਰਪੰਚ ਨੇ ਵਿਆਹ 'ਤੇ ਜਾਣਾ, ਮੈਂ ਘਰੇ ਇਕੱਲੀ ਹੋਊਂਗੀ। ਮੈਂ ਵਿਆਹ 'ਤੇ ਨਹੀਂ ਜਾਣਾ, ਮੈਂ ਸਰਪੰਚ ਨੂੰ ਬਹਾਨਾ ਲਾ ਦੂੰਗੀ, ਮੇਰੇ ਤਾਂ ਦਰਦ ਹੁੰਦਾ। ਮੈਨੂੰ ਪਹਿਲਾਂ ਤਾਂ ਸ਼ੱਕ ਸੀ ਕਿ ਸਰਪੰਚਣੀ ਦੇ ਲੱਛਣ ਹੀ ਠੀਕ ਨਹੀਂ, ਪਰ ਜਦੋਂ ਉਹਦੀ ਇਹ ਆਪਣੇ ਕੰਨਾਂ ਨਾਲ ਗੱਲ ਸੁਣੀ ਤਾਂ ਮੈਨੂੰ ਅੱਜ ਪੂਰਾ ਵਿਸ਼ਵਾਸ ਵੀ ਹੋ ਗਿਆ। ਮੈਂ ਆਪਣੇ ਦਿਲ ਵਿੱਚ ਸੋਚਦੀ ਸੀ, ਜਿਨ੍ਹਾਂ ਨੂੰ ਆਪਣਾ ਘਰ-ਬਾਰ ਮਿਲਿਆ, ਇੰਨਾ ਸੋਹਣਾ ਘਰ ਵਾਲਾ ਮਿਲਿਆ, ਉਹ ਵੀ ਬਾਹਰ ਮੂੰਹ ਮਾਰਦੀਆਂ ਫਿਰਦੀਆਂ। ਸਰਪੰਚ ਸੋਹਣਾ ਸੁਨੱਖਾ ਸੀ, ਉਹਦੀ ਉਮਰ ਵੀ ਬਸ ਸਤਾਈ ਅਠਾਈ ਕੁ ਸਾਲ ਦੀ ਸੀ। ਅਜੇ ਉਹਨਾਂ ਦੇ ਕੋਈ ਜਵਾਕ ਨਹੀਂ ਸੀ, ਉਹਨਾਂ ਦੇ ਵਿਆਹ ਨੂੰ ਦੋ ਸਾਲ ਹੀ ਹੋਏ ਸੀ। ਸਰਪੰਚ ਦੇ ਮੰਮੀ ਪਾਪਾ ਤਾਂ ਕਦੇ ਹੀ ਪਿੰਡ ਆਉਂਦੇ ਸੀ, ਉਹਨਾਂ ਦਾ ਤਾਂ ਜ਼ਿਆਦਾਤਰ ਸ਼ਹਿਰ ਵਿੱਚ ਹੀ ਰਹਿਣਾ ਸੀ। ਉਹਨਾਂ ਦੀ ਧੀ ਸ਼ਹਿਰ ਰਹਿੰਦੀ ਸੀ ਅਤੇ ਉਹਦੇ ਘਰ ਵਾਲੇ ਦੀ ਮੌਤ ਹੋ ਗਈ ਸੀ। ਸ਼ਾਇਦ ਉਹ ਆਪਣੀ ਧੀ ਕੋਲ ਹੀ ਰਹਿੰਦੇ ਸੀ, ਇਸ ਕਰਕੇ ਪਿੰਡ ਨਹੀਂ ਆਉਂਦੇ ਸੀ। ਸਰਪੰਚ ਦੇ ਕੋਲ ਬਹੁਤ ਜ਼ਮੀਨ ਸੀ, ਉਹਦੇ ਕੋਲ ਪੰਜਾਹ ਕਿੱਲੇ ਜ਼ਮੀਨ ਦੇ ਸੀ। ਸਰਪੰਚਣੀ ਤਾਂ ਸਾਰਾ ਦਿਨ ਐਸ਼ ਕਰਦੀ ਸੀ, ਉਹਦਾ ਕੰਮ ਤਾਂ ਸਿਰਫ ਸਜਣਾ ਸੰਵਰਨਾ ਹੀ ਹੁੰਦਾ ਸੀ। ਫਿਰ ਵੀ ਉਹਨੂੰ ਘਰ ਵਿੱਚ ਤਕਲੀਫ ਸੀ। ਜਦੋਂ ਵੀ ਸਰਪੰਚ ਘਰੋਂ ਬਾਹਰ ਚਲਾ ਜਾਂਦਾ ਤਾਂ ਸਰਪੰਚਣੀ ਉਦੋਂ ਉਸ ਮੁੰਡੇ ਨਾਲ ਗੱਲਾਂ ਕਰਦੀ ਸੀ। ਹੁਣ ਤਾਂ ਸ਼ਰੇਆਮ ਮੇਰੇ ਸਾਹਮਣੇ ਹੀ ਗੱਲਾਂ ਕਰਨ ਲੱਗ ਪੈਂਦੀ ਸੀ। ਮੈਂ ਚੁੱਪਚਾਪ ਆਪਣੇ ਕੰਮ ਵੱਲ ਧਿਆਨ ਰੱਖਦੀ ਹੁੰਦੀ ਸੀ। ਸਰਪੰਚਣੀ ਮੈਨੂੰ ਕਹਿੰਦੀ ਹੁੰਦੀ ਸੀ, ਜੇ ਸਾਡੇ ਘਰ ਰਹਿਣਾ ਤਾਂ ਵਧੀਆ ਬਣ ਠਣ ਕੇ ਰਿਹਾ ਕਰ। ਮੈਂ ਉਹਦੇ ਦਿੱਤੇ ਵਧੀਆ ਵਧੀਆ ਕੱਪੜੇ ਪਾਉਂਦੀ ਹੁੰਦੀ ਸੀ। ਹੁਣ ਮੈਂ ਮਾੜਾ ਨਾ ਖਾਂਦੀ ਸੀ ਅਤੇ ਨਾ ਹੀ ਮਾੜਾ ਪਹਿਨਦੀ ਸੀ, ਕਿਉਂਕਿ ਸਰਪੰਚਣੀ ਨੇ ਮੈਨੂੰ ਖਾਣ ਪੀਣ ਨੂੰ ਵੀ ਖੁੱਲ੍ਹਾ ਦਿੱਤਾ ਸੀ। ਮੈਨੂੰ ਕਹਿੰਦੀ ਹੁੰਦੀ ਸੀ, ਜਦ ਕੋਈ ਰਿਸ਼ਤੇਦਾਰ ਆਉਂਦਾ ਤਾਂ ਚਾਹ ਪਾਣੀ ਤੂੰ ਹੀ ਫੜਾਉਣਾ ਹੁੰਦਾ, ਇਸ ਕਰਕੇ ਵੇਖਣ ਵਾਲੇ ਨੂੰ ਤੂੰ ਵਧੀਆ ਲੱਗੇ, ਵਧੀਆ ਬਣ ਕੇ ਰਿਹਾ ਕਰ ਅਤੇ ਫਿਰ ਸਰਪੰਚ ਨੂੰ ਵੀ ਰੋਟੀ ਟੁੱਕ ਫੜਾਉਣਾ ਹੁੰਦਾ ਹੈ। ਮੈਂ ਸਰਪੰਚਣੀ ਸਰਪੰਚ ਨੂੰ ਕਦੇ ਨਹੀਂ ਬੁਲਾਇਆ ਸੀ। ਜਦੋਂ ਉਹ ਬੈਠ ਜਾਂਦਾ ਤਾਂ ਮੈਂ ਉਹਨੂੰ ਚੁੱਪ ਕਰਕੇ ਰੋਟੀ ਫੜਾ ਦਿੰਦੀ ਹੁੰਦੀ ਸੀ। ਪਹਿਲਾਂ ਪਹਿਲਾਂ ਤਾਂ ਮੇਰੇ ਤੋਂ ਰੋਟੀ ਨਹੀਂ ਫੜਦਾ ਸੀ, ਕਹਿ ਦਿੰਦਾ ਹੁੰਦਾ ਸੀ, ਮੇਰੀ ਰੋਟੀ ਪਾ ਕੇ ਰੱਖ ਦਿਆ ਕਰ, ਮੈਂ ਆਪੇ ਖਾ ਲਵਾਂਗਾ। ਪਰ ਸਰਪੰਚਣੀ ਮੇਰੇ ਨਾਲ ਗੁੱਸੇ ਹੋ ਜਾਂਦੀ ਸੀ, ਕਹਿ ਦਿੰਦੀ ਸੀ ਕਿ ਤੈਨੂੰ ਰੋਟੀ ਫੜਾਉਣ ਨੂੰ ਹੀ ਰੱਖਿਆ ਹੈ, ਤੂੰ ਰੋਟੀ ਨਹੀਂ ਫੜਾ ਸਕਦੀ। ਉਹਦਾ ਗੁੱਸਾ ਦੇਖ ਕੇ ਮੈਂ ਸਾਰਾ ਸਰਪੰਚ ਦਾ ਕੰਮ ਕਰਦੀ, ਹਰ ਇੱਕ ਚੀਜ਼ ਦਾ ਧਿਆਨ ਰੱਖਦੀ ਸੀ। ਉਹ ਕਹਿੰਦੀ ਸੀ, ਮੈਂ ਤੈਨੂੰ ਇਸੇ ਕੰਮ ਦੇ ਪੈਸੇ ਦਿੰਦੀ ਹਾਂ। ਕਦੇ-ਕਦੇ ਤਾਂ ਮੈਨੂੰ ਲੱਗਦਾ ਸੀ ਸਰਪੰਚ ਦੇ ਮੈਂ ਘਰ ਵਾਲੀ ਹੀ ਹਾਂ। ਮੈਂ ਕਦੀ ਪਰ ਆਪਣੀ ਹੱਦ ਨਹੀਂ ਟੱਪੀ ਸੀ, ਕਿਉਂਕਿ ਮੈਂ ਬਚਪਨ ਤੋਂ ਹੀ ਦੁੱਖਾਂ ਦੀ ਮਾਰੀ ਸੀ। ਮੈਨੂੰ ਪਤਾ ਸੀ ਜੇਕਰ ਕੋਈ ਗਲਤੀ ਕਰ ਦਿੱਤੀ ਤਾਂ ਮੇਰੇ ਸਹੁਰਿਆਂ ਦੀ ਪਿੰਡ ਵਿੱਚ ਬਦਨਾਮੀ ਹੋ ਜੂਗੀ। ਮੈਨੂੰ ਸਿਰਫ ਆਪਣੇ ਕੰਮ ਨਾਲ ਮਤਲਬ ਸੀ। ਮੈਨੂੰ ਸਰਪੰਚਣੀ ਕਹਿੰਦੀ ਸੀ, ਸਰਪੰਚ ਨੇ ਚੰਡੀਗੜ੍ਹ ਜਾਣਾ, ਉਹਦੇ ਕੱਪੜੇ ਪ੍ਰੈਸ ਕਰਕੇ ਟੈਚੀ 'ਚ ਪਾ ਦੇ। ਦੋ ਦਿਨਾਂ ਲਈ ਉਹ ਚੰਡੀਗੜ੍ਹ ਚਲਾ ਗਿਆ। ਸਰਪੰਚਣੀ ਨੂੰ ਪੂਰੀ ਖੁੱਲ੍ਹ ਮਿਲ ਗਈ ਅਤੇ ਹੁਣ ਤਾਂ ਉਹ ਮੁੰਡੇ ਨੂੰ ਘਰੇ ਹੀ ਬੁਲਾ ਲੈਂਦੀ ਸੀ। ਮੈਂ ਆਪਣਾ ਕੰਮ ਕਰਦੀ ਰਹਿੰਦੀ ਸੀ, ਪਰ ਮੇਰੀ ਅੱਖ ਉਹਨਾਂ ਵਿੱਚ ਹੀ ਹੁੰਦੀ ਸੀ। ਸਰਪੰਚਣੀ ਨੂੰ ਪੂਰੀ ਖੁੱਲ੍ਹ ਮਿਲੀ ਹੋਈ ਸੀ। ਜਦੋਂ ਦੋ ਦਿਨਾਂ ਬਾਅਦ ਸਰਪੰਚ ਵਾਪਸ ਆਇਆ ਤਾਂ ਮੈਂ ਸਾਰੇ ਉਹਦੇ ਕੱਪੜੇ ਧੋਤੇ, ਪ੍ਰੈਸ ਕੀਤੇ ਅਤੇ ਫਿਰ ਰੱਖੇ। ਹਰ ਇੱਕ ਕੰਮ ਸਰਪੰਚ ਦਾ ਮੈਂ ਹੀ ਕਰਦੀ ਹੁੰਦੀ ਸੀ। ਮੈਂ ਉਹਨਾਂ ਦੋਵਾਂ ਜੀਆਂ ਨੂੰ ਕਦੇ ਆਪਸ ਵਿੱਚ ਬੋਲਦੇ ਵੀ ਨਹੀਂ ਦੇਖਿਆ ਸੀ। ਕਦੇ-ਕਦੇ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਸਰਪੰਚ ਅਤੇ ਸਰਪੰਚਣੀ ਵਿੱਚ ਸ਼ਾਇਦ ਘਰ ਵਾਲੇ ਅਤੇ ਘਰਵਾਲੀ ਵਾਲਾ ਕੋਈ ਸੰਬੰਧ ਹੀ ਨਹੀਂ। ਜਦ ਵੀ ਸਰਪੰਚਣੀ ਸਰਪੰਚ ਨੂੰ ਬੁਲਾਉਂਦੀ ਤਾਂ ਉਹ ਖਿਝ ਕੇ ਹੀ ਬੋਲਦੀ ਬੋਲਦਾ ਹੁੰਦਾ ਸੀ। ਅਤੇ ਦੋਨੇ ਜੀਅ ਬਸ ਇੱਕ ਦੂਜੇ ਨਾਲ ਲੜਦੇ ਹੀ ਰਹਿੰਦੇ ਸੀ। ਇੱਕ ਦਿਨ ਸਰਪੰਚ ਘਰੇ ਗਿਆ ਹੋਇਆ ਹੋਇਆ ਸੀ। ਮੈਨੂੰ ਤਾਂ ਦੋਵਾਂ ਜੀਆਂ ਦੀ ਲੜਾਈ ਦੇਖ ਕੇ ਬੜਾ ਡਰ ਲੱਗਦਾ ਸੀ। ਇੱਕ ਦਿਨ ਸਰਪੰਚ ਦੇ ਸਰਪੰਚ ਦੇ ਘਰ ਵਾਲੀ ਨੇ ਜੋ ਮੈਨੂੰ ਗੱਲ ਕਹੀ, ਸੁਣ ਕੇ ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਉਹ ਮੈਨੂੰ ਕਹਿੰਦੀ, ਜੇ ਤੂੰ ਇਸ ਘਰ ਵਿੱਚ ਰਾਜ ਕਰਨਾ ਤਾਂ ਤੈਨੂੰ ਮੇਰੀ ਗੱਲ ਮੰਨਣੀ ਪਊਗੀ। ਮੈਂ ਉਹਨਾਂ ਦੀ ਗੱਲ ਸੁਣ ਕੇ ਹੱਕੀ ਬੱਕੀ ਰਹਿ ਗਈ, ਕਿਉਂਕਿ ਉਹ ਮੈਨੂੰ ਆਪਣੇ ਘਰ ਵਿੱਚ ਰਾਜ ਕਰਨ ਬਾਰੇ ਕਹਿ ਰਹੀ ਸੀ। ਮੈਂ ਕਿਹਾ, ਭੈਣ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਤੁਹਾਡੇ ਘਰ ਰਾਜ ਕਿਵੇਂ ਕਰ ਸਕਦੀ? ਮੈਂ ਤਾਂ ਇੱਕ ਗਰੀਬ ਗਰੀਬਣੀ ਹਾਂ ਅਤੇ ਆਪਣਾ ਦਿਹਾੜੀ ਕਰਕੇ ਗੁਜ਼ਾਰਾ ਕਰਦੀ ਹਾਂ। ਉਹ ਮੈਨੂੰ ਕਹਿੰਦੀ, ਇਹ ਕੰਮ ਕਰ, ਮੇਰੇ ਘਰ ਵਾਲੇ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਲੈ। ਜਦੋਂ ਸਰਪੰਚਣੀ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਮੈਨੂੰ ਸਰਪੰਚ ਦੇ ਨਾਲ ਸੰਬੰਧ ਬਣਾਉਣ ਨੂੰ ਕਹਿ ਰਹੀ ਸੀ। ਆਖਰ ਉਹਦੇ ਘਰ ਵਾਲੀ ਸੀ। ਇੱਕ ਘਰ ਵਾਲੀ ਕਿਵੇਂ ਕਹਿ ਸਕਦੀ ਹੈ ਕਿ ਦੂਜੀ ਔਰਤ ਉਹਦੇ ਘਰ ਵਾਲੇ ਨਾਲ ਨਜਾਇਜ਼ ਸੰਬੰਧ ਬਣਾਵੇ? ਮੈਂ ਤਾਂ ਸਰਪੰਚਣੀ ਬਾਰੇ ਸੋਚ ਕੇ ਹੈਰਾਨ ਹੁੰਦੀ ਸੀ, ਕਿਸ ਤਰ੍ਹਾਂ ਦੀ ਬੁੜੀ ਹੈ ਜਿਹੜੀ ਆਪਣੇ ਹੀ ਘਰ ਵਾਲੇ ਨੂੰ ਕਿਸੇ ਹੋਰ ਜਨਾਨੀ ਨਾਲ ਆਪਣੀਆਂ ਅੱਖਾਂ ਸਾਹਮਣੇ ਇਹ ਸਭ ਕੁਝ ਕਰਦਾ ਦੇਖ ਲਊਗੀ। ਅਤੇ ਉਹ ਕਹਿਣ ਲੱਗੀ, ਮੇਰੀ ਇਹ ਗੱਲ ਮੰਨ ਲੈ, ਤੈਨੂੰ ਜਿੰਨੇ ਪੈਸੇ ਚਾਹੀਦੇ ਹੋਏ ਮੈਂ ਦੇ ਦੂੰਗੀ, ਪੈਸਿਆਂ ਦਾ ਫਿਕਰ ਨਾ ਕਰੀਂ, ਤੇਰੇ ਘਰ ਦਾ ਖਰਚਾ ਵੀ ਮੈਂ ਹੀ ਚਲਾਊਂਗੀ। ਮੈਂ ਚੁੱਪ ਹੋ ਗਈ। ਪਹਿਲਾਂ ਤਾਂ ਮੈਂ ਸਰਪੰਚਣੀ ਨੂੰ ਸਾਫ਼-ਸਾਫ਼ ਮਨ੍ਹਾ ਕਰਤਾ ਕਿ ਮੈਂ ਨਹੀਂ ਇਹ ਕੰਮ ਕਰਦੀ, ਸਾਰੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਅਤੇ ਮੇਰੇ ਘਰਦਿਆਂ ਨੂੰ ਵੀ ਪਤਾ ਲੱਗ ਜੂਗਾ ਅਤੇ ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ।
ਉਹ ਕਹਿੰਦੀ, ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ, ਮੈਨੂੰ ਮੇਰੇ ਘਰ ਵਾਲਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗਾ। ਮੇਰਾ ਵਿਆਹ ਤਾਂ ਮੇਰੇ ਘਰਦਿਆਂ ਨੇ ਮੇਰੀ ਮਰਜ਼ੀ ਦੇ ਖਿਲਾਫ ਹੀ ਕੀਤਾ ਸੀ। ਉਹਨਾਂ ਨੇ ਤਾਂ ਸਿਰਫ ਜ਼ਮੀਨ ਅਤੇ ਜਾਇਦਾਦ ਕਰਕੇ ਮੇਰਾ ਵਿਆਹ ਕੀਤਾ। ਮੈਂ ਤਾਂ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਹਾਂ, ਉਹ ਮੁੰਡਾ ਕਿਸੇ ਹੋਰ ਜਾਤ ਦਾ ਹੈ। ਮੈਂ ਤਾਂ ਇਹ ਵਿਆਹ ਮਜਬੂਰੀ ਵਿੱਚ ਕੀਤਾ ਸੀ। ਮੈਂ ਜ਼ਿਆਦਾ ਟਾਈਮ ਇੱਥੇ ਨਹੀਂ ਰਹਿ ਸਕਦੀ, ਮੇਰਾ ਇੱਥੇ ਸਾਹ ਰੁਕਦਾ ਹੈ। ਮੈਂ ਉਸ ਮੁੰਡੇ ਨੂੰ ਹੀ ਇਹਦੇ ਗਏ ਤੋਂ ਬਾਅਦ ਘਰ ਬੁਲਾਉਂਦੀ ਹਾਂ ਅਤੇ ਉਹਦੇ ਨਾਲ ਦੁੱਖ ਸੁੱਖ ਕਰਦੀ ਹਾਂ। ਇੱਕ ਦਿਨ ਮੈਂ ਉਹਨਾਂ ਦੇ ਘਰ ਦੀ ਸਫਾਈ ਕਰ ਰਹੀ ਸੀ। ਸਰਪੰਚ ਆਪਣੇ ਕਮਰੇ ਵਿੱਚ ਪਿਆ ਸੀ। ਸਰਪੰਚਨੀ ਨੇ ਮੈਨੂੰ ਪਹਿਲਾਂ ਹੀ ਕਿਹਾ ਸੀ ਕਿ ਸਾਡੇ ਕਮਰੇ ਵਿੱਚ ਜਦੋਂ ਪੋਚਾ ਲਾਉਣ ਗਈ ਤਾਂ ਬਿਨਾਂ ਚੁੰਨੀ ਤੋਂ ਜਾਈਂ। ਉਸ ਨੇ ਮੇਰੀ ਤਨਖਾਹ ਪਹਿਲਾਂ ਨਾਲੋਂ ਕਾਫੀ ਵਧਾ ਦਿੱਤੀ ਸੀ। ਪੈਸੇ ਦੇ ਲਾਲਚ ਵਿੱਚ ਆ ਕੇ ਮੈਂ ਆਪਣੀ ਸੱਸ ਨੂੰ ਕਹਿ ਦਿੱਤਾ ਸੀ ਕਿ ਸਰਪੰਚਨੀ ਨੇ ਹੁਣ ਘਰ ਦਾ ਟੋਟਲ ਕੰਮ ਮੇਰੇ ਤੋਂ ਕਰਵਾਉਣਾ, ਇਸ ਲਈ ਤਨਖਾਹ ਵਧਾ ਦਿੱਤੀ ਹੈ। ਮੇਰੀ ਸੱਸ ਵੀ ਇਸ ਗੱਲ 'ਤੇ ਖੁਸ਼ ਸੀ, ਪਰ ਪੈਸਿਆਂ ਦੇ ਅੱਗੇ ਮੈਂ ਕੁਝ ਨਾ ਬੋਲ ਸਕੀ। ਮੇਰੇ ਹੱਥ 'ਤੇ ਉਹਨੇ ਦਸ ਹਜ਼ਾਰ ਦੀ ਗੁੱਟੀ ਰੱਖੀ, ਕਹਿੰਦੀ, ਇਹ ਕੰਮ ਤੂੰ ਅੱਜ ਤੋਂ ਹੀ ਸ਼ੁਰੂ ਕਰ ਲਾ। ਮੈਂ ਸਰਪੰਚ ਦੇ ਕਮਰੇ ਵਿੱਚ ਚਲੀ ਗਈ ਅਤੇ ਉਹਦੇ ਕਮਰੇ ਵਿੱਚ ਝਾੜੂ ਲਗਾਉਣ ਲੱਗੀ। ਸਰਪੰਚ ਬੈੱਡ 'ਤੇ ਬੈਠਾ ਫੋਨ ਫੋਨ ਦੇਖੀ ਜਾਂਦਾ ਸੀ। ਮੈਂ ਜਾਣ ਬੁੱਝ ਕੇ ਸਰਪੰਚ ਦੇ ਸਾਹਮਣੇ ਕੋਡੀ ਸਿੱਧੀ ਹੋ ਕੇ ਝਾੜੂ ਲਾਉਂਦੀ ਸੀ। ਉਹ ਇੱਕ ਅੱਖ ਨਾਲ ਮੈਨੂੰ ਦੇਖਦਾ ਸੀ। ਮੈਂ ਉਸਨੂੰ ਅੱਖ ਬਚਾ ਕੇ ਦੇਖ ਰਹੀ ਸੀ ਕਿ ਸਰਪੰਚ ਤਾਂ ਸੱਚਮੁੱਚ ਮੇਰੇ ਵੱਲ ਦੇਖ ਰਿਹਾ ਹੈ। ਉਸ ਤੋਂ ਬਾਅਦ ਮੈਂ ਆਪਣਾ ਪੋਚਾ ਲਾਉਣ ਲੱਗ ਪਈ। ਸਰਪੰਚ ਬੈੱਡ ਤੋਂ ਉੱਠ ਕੇ ਬੈਠ ਗਿਆ। ਕਹਿਣ ਲੱਗਾ, ਗਗਨ, ਤੇਰੇ ਪਿਓ ਨੇ ਕੀ ਦੇਖਿਆ, ਤੇਰੀ ਛੋਟੀ ਜਿਹੀ ਉਮਰ 'ਚ ਵਿਆਹ ਕਰਤਾ ਅਤੇ ਤੇਰੇ ਘਰ ਵਾਲਾ ਸਿਰੇ ਦਾ ਸ਼ਰਾਬੀ, ਤੇਰੀ ਤਾਂ ਜਵਾਨੀ ਰੋਲਤੀ। ਮੈਂ ਸਰਪੰਚ ਨੂੰ ਕਿਹਾ, ਸਰ ਸਰਪੰਚ ਸਾਹਿਬ, ਗਰੀਬਾਂ ਦੀਆਂ ਕਾਹਦੀਆਂ ਜਵਾਨੀਆਂ ਹੁੰਦੀਆਂ, ਸਾਨੂੰ ਤਾਂ ਢਿੱਡ ਦਾ ਫਿਕਰ ਹੁੰਦਾ, ਤੜਕੇ ਖਾਂਦੇ ਤਾਂ ਆਥਣ ਦਾ ਫਿਕਰ, ਆਥਣੇ ਖਾਂਦੇ ਤਾਂ ਤੜਕੇ ਦਾ ਫਿਕਰ। ਸਰਪੰਚ ਕਹਿੰਦਾ, ਮੇਰੇ ਹੁੰਦਿਆਂ ਫਿਕਰ ਨਾ ਕਰ ਸਰਪੰਚ ਸਾਹਿਬ, ਮੈਂ ਤੁਹਾਡੇ ਘਰ ਕੰਮ ਕਰਦੀ ਹਾਂ, ਦੋ ਟਾਈਮ ਦੀ ਰੋਟੀ ਢਿੱਡ ਭਰ ਕੇ ਮਿਲ ਜਾਂਦੀ ਹੈ, ਸਰਪੰਚਨੀ ਦੇ ਕੱਪੜੇ ਮਿਲ ਜਾਂਦੇ ਹਨ, ਮੇਰੇ ਲਈ ਤਾਂ ਇੰਨਾ ਹੀ ਬਹੁਤ ਹੈ। ਸਰਪੰਚ ਮੇਰੇ ਵੱਲ ਟਿਕ-ਟਿਕੀ ਲਗਾ ਕੇ ਦੇਖੀ ਜਾ ਰਿਹਾ ਸੀ। ਮੈਨੂੰ ਲੱਗਦਾ ਮੈਂ ਉਹਨੂੰ ਚੰਗੀ ਲੱਗਣ ਲੱਗ ਪਈ ਸੀ। ਸਰਪੰਚ ਵੀ ਮੈਨੂੰ ਬੜਾ ਚੰਗਾ ਲੱਗਦਾ ਸੀ। ਉੱਚਾ ਲੰਮਾ ਸੋਹਣਾ ਗੱਭਰੂ ਜਵਾਨ ਸੀ। ਮੈਂ ਸੋਚਦੀ ਸੀ, ਇਹੋ ਜਿਹੇ ਘਰ ਵਾਲੇ ਤਾਂ ਕਰਮਾਂ ਵਾਲੀਆਂ ਨੂੰ ਨਸੀਬ ਹੁੰਦੇ ਆ, ਪਰ ਸਰਪੰਚਨੀ ਪਤਾ ਨਹੀਂ ਕਿਉਂ ਬੇਗਾਨੇ ਮਰਦ ਨਾਲ ਖੇਹ ਖਾਂਦੀ ਫਿਰਦੀ ਆ। ਸਰਪੰਚ ਜਦੋਂ ਵੀ ਮੇਰੇ ਕੋਲ ਦੀ ਲੰਘਦਾ ਸੀ ਤੇ ਮੇਰੇ ਵੱਲ ਵੇਖ ਕੇ ਹੱਸ ਪੈਂਦਾ ਸੀ। ਮੈਨੂੰ ਵੀ ਦਿਨ ਰਾਤ ਸਰਪੰਚ ਦੇ ਹੀ ਖਿਆਲ ਆਉਂਦੇ ਸੀ। ਮੈਂ ਘਰ ਜਾ ਕੇ ਵੀ ਸਰਪੰਚ ਬਾਰੇ ਸੋਚਦੀ ਰਹਿੰਦੀ। ਮੈਨੂੰ ਆਪਣੇ ਘਰ ਵਾਲੇ ਦੀ ਬੜੀ ਖਿਝ ਚੜ੍ਹਦੀ ਹੁੰਦੀ ਸੀ। ਹੁਣ ਮੈਂ ਜ਼ਿਆਦਾ ਟਾਈਮ ਸਰਪੰਚ ਦੇ ਘਰ ਹੀ ਗੁਜ਼ਾਰਦੀ ਸੀ। ਸਰਪੰਚ ਜਦੋਂ ਮੇਰੇ ਤੋਂ ਕੋਈ ਚੀਜ਼ ਫੜਨ ਆਉਂਦਾ ਤਾਂ ਸਰਪੰਚਨੀ ਜਾਣ ਬੁੱਝ ਕੇ ਪਾਸੇ ਚਲੀ ਜਾਂਦੀ ਸੀ। ਉਹ ਅਕਸਰ ਸਾਨੂੰ ਦੋਨਾਂ ਨੂੰ ਇਕੱਲੇ ਛੱਡ ਦਿੰਦੀ ਸੀ। ਇੱਕ ਦਿਨ ਮੈਂ ਸਰ ਨੂੰ ਰੋਟੀ ਫੜਾਉਣ ਲੱਗੀ ਤਾਂ ਉਹਨੇ ਮੇਰਾ ਹੱਥ ਘੁੱਟ ਲਿਆ। ਉਹਨਾਂ ਦੋਨਾਂ ਜੀਆਂ ਦੀ ਬਿਲਕੁਲ ਨਹੀਂ ਬਣਦੀ ਸੀ। ਸਰਪੰਚਨੀ ਨੇ ਉਸ ਮੁੰਡੇ ਦੇ ਪਿਆਰ ਦਾ ਹੀ ਭੂਤ ਸਵਾਰ ਸੀ। ਉਹਨੂੰ ਘਰ-ਬਾਰ ਜਾਂ ਜ਼ਮੀਨ ਜਾਇਦਾਦ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਹ ਜਦੋਂ ਵੀ ਸਰਪੰਚ ਨਾਲ ਲੜਦੀ ਸੀ, ਇਹੀ ਕਹਿ ਦਿੰਦੀ ਸੀ ਕਿ ਮੈਂ ਤੇਰੇ ਤੋਂ ਤਲਾਕ ਲੈਣਾ ਹੈ। ਕਦੇ-ਕਦੇ ਮੇਰਾ ਦਿਲ ਕਰਦਾ ਸੀ ਮੈਂ ਸਰਪੰਚ ਨੂੰ ਸਰਪੰਚਣੀ ਦੀ ਸੱਚਾਈ ਦੱਸ ਦੇਵਾਂ, ਫਿਰ ਮੈਂ ਸੋਚਦੀ ਸੀ, ਜੇ ਮੈਂ ਸੱਚਾਈ ਦੱਸਤੀ ਤਾਂ ਮੈਨੂੰ ਪੈਸੇ ਕਿੱਥੋਂ ਮਿਲਣਗੇ? ਫਿਰ ਮੈਂ ਚੁੱਪ ਕਰ ਜਾਂਦੀ ਸੀ। ਇੱਕ ਦਿਨ ਸਰਪੰਚਨੀ ਨੇ ਹੱਦ ਹੀ ਕਰਤੀ। ਮੈਂ ਕੱਪੜੇ ਪ੍ਰੈਸ ਕਰ ਰਹੀ ਸੀ, ਸਰਪੰਚ ਘਰ ਆਇਆ। ਸਰਪੰਚਨੀ ਮੈਨੂੰ ਕਹਿਣ ਲੱਗੀ, ਮੈਂ ਗੁਆਂਢੀਆਂ ਦੇ ਘਰ ਚੱਲੀ ਹਾਂ, ਮੈਨੂੰ ਘੰਟਾ ਲੱਗ ਜੂਗਾ, ਮੈਨੂੰ ਕੰਮ ਹੈ ਉਹਨਾਂ ਦੇ ਘਰ। ਇਹ ਗੱਲ ਉਸਨੇ ਜਾਣ ਬੁੱਝ ਕੇ ਸਰਪੰਚ ਨੂੰ ਸੁਣਾ ਕੇ ਕਹੀ ਸੀ। ਸਰਪੰਚ ਵੀ ਜਿਵੇਂ ਮੌਕੇ ਦੀ ਭਾਲ 'ਚ ਹੀ ਸੀ। ਜਦੋਂ ਸਰਪੰਚਨੀ ਚਲੀ ਗਈ ਤਾਂ ਸਰਪੰਚ ਮੇਰੇ ਕੋਲ ਆ ਕੇ ਖੜ੍ਹਾ ਹੋ ਗਿਆ। ਕਹਿਣ ਲੱਗਾ, ਗਗਨ, ਤੂੰ ਕਿਸੇ ਵੀ ਗੱਲ ਦੀ ਪਰਵਾਹ ਨਾ ਕਰਿਆ ਕਰ, ਪੈਸੇ ਧੇਲੇ ਦੀ ਕੋਈ ਫਿਕਰ ਨਾ ਕਰੀਂ ਮੇਰੇ ਹੁੰਦਿਆਂ, ਜਿਹੜੀ ਚੀਜ਼ ਦੀ ਲੋੜ ਆ ਮੈਨੂੰ ਦੱਸਿਆ ਕਰ। ਸਰਪੰਚ ਦੀ ਗੱਲ ਸੁਣ ਕੇ ਮੈਂ ਸਮਝ ਗਈ ਸੀ ਕਿ ਉਹ ਮੈਨੂੰ ਦਿਲੋਂ ਚਾਹੁਣ ਲੱਗ ਪਿਆ ਹੈ। ਮੈਂ ਪੈਸੇ ਦੀ ਖਾਤਰ ਇਹ ਸਭ ਕੁਝ ਕਰ ਰਹੀ ਸੀ। ਹੌਲੀ-ਹੌਲੀ ਮੈਨੂੰ ਵੀ ਸਰਪੰਚ ਦੇ ਨਾਲ ਪਿਆਰ ਹੋ ਗਿਆ ਸੀ। ਮੈਨੂੰ ਕਹਿਣ ਲੱਗਾ, ਮੇਰੀ ਘਰਵਾਲੀ ਨੇ ਕਦੇ ਵੀ ਮੈਨੂੰ ਪਤਨੀ ਦਾ ਸੁੱਖ ਨਹੀਂ ਦਿੱਤਾ। ਇੰਨਾ ਕਹਿ ਕੇ ਉਸਨੇ ਮੈਨੂੰ ਘੁੱਟ ਕੇ ਗਲਵੱਕੜੀ ਪਾਈ ਤੇ ਬੈੱਡ 'ਤੇ ਸੁੱਟ ਲਿਆ। ਉਸ ਦਿਨ ਮੈਂ ਤੇ ਸਰਪੰਚ ਦੋਵਾਂ ਨੇ ਆਪਣੇ ਦਿਲ ਦੀ ਰੀਝ ਪੂਰੀ ਕੀਤੀ। ਅਸੀਂ ਬਹੁਤ ਖੁਸ਼ ਸੀ। ਹੁਣ ਮੈਨੂੰ ਉਹਨਾਂ ਦੇ ਘਰੋਂ ਡਾਕਵੇਂ ਪੈਸੇ ਮਿਲਣ ਲੱਗ ਪਏ ਸੀ। ਸਰਪੰਚ ਨੇ ਬੜੇ ਸੋਹਣੇ ਸੋਹਣੇ ਦੋ ਕਮਰੇ ਵੀ ਮੈਨੂੰ ਬਣਵਾਤੇ ਸੀ। ਮੇਰੀ ਸੱਸ ਨੇ ਹੁਣ ਲੋਕਾਂ ਦੇ ਘਰਾਂ 'ਚ ਕੰਮ ਕਰਨਾ ਬੰਦ ਕਰਤਾ ਸੀ, ਕਿਉਂਕਿ ਵੱਧਦੀ ਉਮਰ ਕਰਕੇ ਉਹਨੂੰ ਕੰਮ ਕਰਨਾ ਔਖਾ ਸੀ। ਬਾਕੀ ਪੈਸੇ ਮੈਂ ਹੀ ਬਹੁਤ ਲੈ ਕੇ ਆਉਂਦੀ ਸੀ। ਇੱਕ ਦਿਨ ਸਰਪੰਚਨੀ ਕਿਤੇ ਗਈ ਹੋਈ ਸੀ ਤੇ ਮੈਂ ਤੇ ਸਰਪੰਚ ਦੋਨੇ ਬੜੇ ਖੁਸ਼ ਸੀ ਕਿ ਅੱਜ ਸਾਨੂੰ ਬੜਾ ਸੋਹਣਾ ਮੌਕਾ ਮਿਲ ਗਿਆ ਸੀ। ਸਰਪੰਚਨੀ ਕਹਿ ਕੇ ਗਈ ਸੀ ਕਿ ਸ਼ਾਮ ਤੱਕ ਆਵਾਂਗੀ, ਪਰ ਉਹ ਦੁਪਹਿਰੇ ਹੀ ਵਾਪਸ ਆ ਗਈ। ਮੁੜ ਕੇ ਆਈ ਤਾਂ ਅਸੀਂ ਦੋਨੋਂ ਇਕੱਠੇ ਬੈੱਡ 'ਤੇ ਪਏ ਸੀ। ਉਹ ਸਿੱਧਾ ਆਪਣੇ ਕਮਰੇ ਵਿੱਚ ਹੀ ਆਈ ਤੇ ਸਾਡੇ ਦੋਨਾਂ ਨੂੰ ਪਿਆਂ ਨੂੰ ਦੇਖ ਕੇ ਰੌਲਾ ਪਾਉਣ ਲੱਗ ਗਈ। ਮੈਂ ਹੈਰਾਨ ਸੀ, ਪਹਿਲਾਂ ਤਾਂ ਉਹਨੇ ਮੈਨੂੰ ਹੀ ਸਰਪੰਚ ਨਾਲ ਇਹ ਸਭ ਕੁਝ ਕਰਨ ਲਈ ਕਿਹਾ ਸੀ, ਹੁਣ ਕਿਉਂ ਰੌਲਾ ਪਾ ਰਹੀ ਹੈ? ਫਿਰ ਮੈਂ ਸਮਝ ਗਈ ਸੀ ਕਿ ਉਹਦੀ ਸੋਚੀ ਸਮਝੀ ਸਾਜ਼ਿਸ਼ ਸੀ। ਉਹ ਸਰਪੰਚ ਨੂੰ ਕਹਿਣ ਲੱਗੀ, ਮੈਨੂੰ ਤਾਂ ਪਹਿਲਾਂ ਹੀ ਤੇਰੇ 'ਤੇ ਸ਼ੱਕ ਸੀ, ਤੂੰ ਕੰਮ ਵਾਲੀ ਨਾਲ ਮਾੜਾ ਏਂ, ਪਰ ਮੈਂ ਅੱਜ ਤੈਨੂੰ ਅੱਖੀਂ ਦੇਖ ਲਿਆ ਹੈ। ਹੁਣ ਮੈਂ ਤੇਰੇ ਨਾਲ ਇਸ ਘਰ ਵਿੱਚ ਇੱਕ ਦਿਨ ਵੀ ਨਹੀਂ ਰਹਿ ਸਕਦੀ, ਮੈਨੂੰ ਤਲਾਕ ਦੇ ਦੇ। ਸਰਪੰਚ ਵੀ ਅੱਗੋਂ ਫਟਾਫਟ ਕਹਿਣ ਲੱਗਾ, ਮੈਂ ਤੈਨੂੰ ਤਲਾਕ ਦੇਣ ਲਈ ਤਿਆਰ ਹਾਂ। ਉਹਨਾਂ ਦੋਨਾਂ ਜੀਆਂ ਦੀ ਲੜਾਈ ਦੇਖ ਕੇ ਮੈਂ ਤਾਂ ਫਟਾਫਟ ਆਪਣੇ ਘਰ ਭੱਜ ਆਈ। ਘਰੇ ਆ ਕੇ ਵੀ ਮੈਂ ਕਿਸੇ ਨੂੰ ਕੁਝ ਨਾ ਦੱਸਿਆ। ਅਗਲੇ ਦਿਨ ਨੌ ਵੱਜ ਗਏ, ਮੈਂ ਕੰਮ 'ਤੇ ਨਾ ਗਈ। ਮੈਂ ਆਪਣੇ ਘਰ ਸਿਹਤ ਨਾ ਠੀਕ ਹੋਣ ਦਾ ਬਹਾਨਾ ਲਾ ਦਿੱਤਾ। ਨੌ ਕੁ ਵਜੇ ਸਰਪੰਚ ਨੇ ਫੋਨ ਕੀਤਾ, ਕਹਿੰਦਾ, ਗਗਨ, ਤੂੰ ਕੰਮ 'ਤੇ ਕਿਉਂ ਨਹੀਂ ਆਈ? ਮੈਨੂੰ ਮੈਂ ਕਿਹਾ, ਸਰਪੰਚਨੀ ਤੋਂ ਡਰ ਲੱਗਦਾ। ਉਹ ਮੈਨੂੰ ਕਹਿੰਦਾ, ਤੂੰ ਬੇਫਿਕਰ ਹੋ ਕੇ ਕੰਮ 'ਤੇ ਆ ਜਾ। ਮੈਂ ਸਰਪੰਚ ਦੇ ਕਹਿਣ 'ਤੇ ਕੰਮ 'ਤੇ ਚਲੀ ਗਈ। ਜਦੋਂ ਮੈਂ ਜਾ ਕੇ ਦੇਖਿਆ ਤਾਂ ਸਰਪੰਚਨੀ ਉਸ ਘਰ ਵਿੱਚੋਂ ਆਪਣਾ ਸਾਰਾ ਸਮਾਨ ਲੈ ਕੇ ਜਾ ਚੁੱਕੀ ਸੀ। ਸਰਪੰਚ ਦਾ ਪਿਓ ਵੀ ਸਰਪੰਚ ਕੋਲ ਹੁਣ ਪਿੰਡ ਆ ਗਿਆ ਸੀ। ਉਹਦੀ ਮਾਂ ਉਹਦੀ ਭੈਣ ਕੋਲ ਹੀ ਸ਼ਹਿਰ ਰਹਿੰਦੀ ਸੀ। ਸਰਪੰਚ ਦਾ ਪਿਓ ਬਜ਼ੁਰਗ ਸੀ। ਉਹ ਬਸ ਇੱਕੇ ਕਮਰੇ ਵਿੱਚ ਬੈੱਡ 'ਤੇ ਪਿਆ ਰਹਿੰਦਾ ਸੀ ਅਤੇ ਮੈਂ ਉਹਨੂੰ ਜੋ ਵੀ ਮੰਗਦਾ ਸੀ ਫੜਾ ਆਉਂਦੀ ਸੀ। ਮੇਰੀਆਂ ਅਤੇ ਸਰਪੰਚ ਦੀਆਂ ਤਾਂ ਹੁਣ ਮੌਜਾਂ ਹੀ ਲੱਗੀਆਂ ਹੋਈਆਂ ਸੀ, ਕਿਉਂਕਿ ਸਾਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਸੀ। ਫਿਰ ਅਚਾਨਕ ਇੱਕ ਦਿਨ ਮੈਂ ਸਰਪੰਚ ਦੇ ਘਰੇ ਕੰਮ ਕਰਦੀ ਚੱਕਰ ਖਾ ਕੇ ਡਿੱਗ ਪਈ। ਸਰਪੰਚ ਮੈਨੂੰ ਚੁੱਕ ਕੇ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਦੱਸਿਆ ਕਿ ਮੈਂ ਮਾਂ ਬਣਨ ਵਾਲੀ ਹਾਂ।
ਸਰਪੰਚ ਬਹੁਤ ਖੁਸ਼ ਹੋਇਆ। ਮੈਂ ਵੀ ਅੰਦਰੋਂ ਅੰਦਰ ਹੀ ਬਹੁਤ ਖੁਸ਼ ਸੀ, ਕਿਉਂਕਿ ਮੈਨੂੰ ਮੇਰੇ ਘਰ ਵਾਲਾ ਤਾਂ ਇਹ ਖੁਸ਼ੀ ਦੇ ਨਹੀਂ ਸਕਦਾ ਸੀ ਜਿਹੜੀ ਖੁਸ਼ੀ ਮੈਨੂੰ ਸਰਪੰਚ ਨੇ ਦਿੱਤੀ ਸੀ। ਉਹ ਮੈਨੂੰ ਕਹਿੰਦਾ, ਇਹ ਆਪਣੇ ਪਿਆਰ ਦੀ ਨਿਸ਼ਾਨੀ ਹੈ, ਤੂੰ ਇਸ ਨੂੰ ਜਨਮ ਦੇਵੇਂਗੀ, ਇਸ ਬੱਚੇ ਦੀ ਸਾਂਭਣ ਦੀ, ਪੜ੍ਹਾਉਣ ਲਿਖਾਉਣ ਦੀ ਸਾਰੀ ਜ਼ਿੰਮੇਵਾਰੀ ਮੇਰੀ ਆ, ਤੂੰ ਬੇਫਿਕਰ ਹੋ ਕੇ ਵਧੀਆ ਖਾਣਾ ਪੀਣਾ ਖਾਇਆ ਕਰ। ਅਤੇ ਉਹ ਮੈਨੂੰ ਦਵਾਈ ਬੂਟੀ ਵੀ ਸਰਪੰਚ ਆਪ ਹੀ ਦਵਾਉਂਦਾ ਸੀ। ਮੈਂ ਉਹਨੂੰ ਕਹਿ ਦਿੱਤਾ ਸੀ, ਲੋਕ ਕੀ ਕਹਿਣਗੇ? ਉਹ ਕਹਿੰਦਾ, ਪਹਿਲਾਂ ਜਿਹੜੀ ਮੈਂ ਵਿਆਹ ਕੇ ਲਿਆਇਆ ਸੀ ਉਹ ਤਾਂ ਉੱਚੇ ਖਾਨਦਾਨ ਦੀ ਸੀ, ਉਵੇਂ ਦੇ ਉਹਨੇ ਵੀ ਮੇਰੇ ਸਿਰ ਵਿੱਚ ਸਵਾਹ ਪਾਈ ਹੈ, ਹੁਣ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਤੇਰੇ ਨਾਲ ਹੀ ਮੈਂ ਆਪਣੀ ਸਾਰੀ ਜ਼ਿੰਦਗੀ ਬਿਤਾਵਾਂਗਾ ਅਤੇ ਤੇਰੇ ਘਰ ਵਾਲੇ ਤੋਂ ਤੇਰਾ ਤਲਾਕ ਦਵਾ ਦਿਆਂਗਾ। ਤਾਂ ਉਹੀ ਹੋਇਆ। ਇੱਕ ਦਿਨ ਮੇਰੇ ਘਰ ਵਾਲਾ ਰਾਤ ਨੂੰ ਬੜੀ ਸ਼ਰਾਬ ਪੀ ਕੇ ਆਇਆ ਤਾਂ ਐਵੇਂ ਆਨਾ ਬਹਾਨਾ ਜਿਹਾ ਬਣਾ ਕੇ ਮੈਨੂੰ ਕੱਟ ਕੁੱਟਣ ਲੱਗ ਪਿਆ। ਅਗਲੇ ਦਿਨ ਸਾਡਾ ਕੇਸ ਸਰਪੰਚ ਕੋਲ ਚਲਾ ਗਿਆ। ਸਰਪੰਚ ਨੇ ਮੇਰਾ ਉਹਦੇ ਤੋਂ ਤਲਾਕ ਕਰਵਾ ਦਿੱਤਾ, ਮੇਰੀ ਜ਼ਿੰਮੇਵਾਰੀ ਆਪ ਲੈ ਲਈ। ਹੁਣ ਪਿੰਡ ਵਾਲਿਆਂ ਨੂੰ ਵੀ ਇਹ ਗੱਲ ਸਮਝ ਆ ਗਈ ਸੀ ਕਿ ਮੇਰਾ ਤਲਾਕ ਸਰਪੰਚ ਦੇ ਚੱਕਰ ਕਰਕੇ ਹੀ ਹੋਇਆ ਹੈ, ਪਰ ਮੈਨੂੰ ਕੋਈ ਪਰਵਾਹ ਨਹੀਂ ਸੀ। ਮੈਂ ਆਪਣੀ ਜ਼ਿੰਦਗੀ ਬਹੁਤ ਵਧੀਆ ਤਰੀਕੇ ਨਾਲ ਜਿਉਂ ਰਹੀ ਸੀ। ਮੈਨੂੰ ਮੇਰੇ ਪਿਓ ਦੇ ਘਰ ਸੁੱਖ ਨਹੀਂ ਮਿਲਿਆ ਅਤੇ ਨਾ ਹੀ ਪਤੀ ਦੇ ਘਰ ਸੁੱਖ ਮਿਲਿਆ। ਮੈਨੂੰ ਸਰਪੰਚ ਦੇ ਘਰ ਹਰ ਸੁੱਖ ਸਹੂਲਤ ਮਿਲੀ ਸੀ ਜਿਸ ਦੀ ਮੈਨੂੰ ਜ਼ਰੂਰਤ ਸੀ। ਇਸੇ ਤਰ੍ਹਾਂ ਨੌ ਮਹੀਨੇ ਲੰਘ ਗਏ ਅਤੇ ਮੈਂ ਇੱਕ ਪੁੱਤਰ ਨੂੰ ਜਨਮ ਦਿੱਤਾ। ਉਸ ਦਿਨ ਸਰਪੰਚ ਬਹੁਤ ਖੁਸ਼ ਹੋਇਆ ਅਤੇ ਉਸ ਨੇ ਆਪਣੀ ਜ਼ਮੀਨ ਵਿੱਚੋਂ ਵੀਹ ਕਿੱਲੇ ਜ਼ਮੀਨ ਮੇਰੇ ਨਾਮ ਕਰਵਾ ਦਿੱਤੀ। ਮੇਰੇ ਤਲਾਕ ਤੋਂ ਵੀਹ ਦਿਨਾਂ ਬਾਅਦ ਮੇਰੀ ਸੱਸ ਦੀ ਵੀ ਮੌਤ ਹੋ ਗਈ ਸੀ। ਸਰਪੰਚ ਅਤੇ ਮੈਂ ਅਸੀਂ ਹੁਣ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰ ਰਹੇ ਸੀ। ਮੈਂ ਆਪਣੀ ਕਿਸਮਤ 'ਤੇ ਯਕੀਨ ਨਹੀਂ ਕਰ ਰਹੀ ਸੀ ਕਿ ਰੱਬ ਨੇ ਮੇਰੀ ਕਿਸਮਤ ਇੱਕੋ ਦਮ ਇੰਨੀ ਬਦਲਤੀ। ਮੈਂ ਭਿਖਾਰਨ ਤੋਂ ਅੱਜ ਰਾਣੀ ਬਣ ਗਈ ਅਤੇ ਆਪਣੇ ਘਰ ਵਿੱਚ ਰਾਜ ਕਰਦੀ ਹਾਂ। ਤਾਂ ਮੈਂ ਆਪਣੇ ਬਚਪਨ ਅਤੇ ਸਹੁਰੇ ਘਰ ਵਿੱਚ ਪਤੀ ਨਾਲ ਗੁਜ਼ਾਰੇ ਉਹ ਮਾੜੇ ਦਿਨ ਇੱਕ ਕੌੜਾ ਸੁਪਨਾ ਬਣ ਕੇ ਮੰਨ ਕੇ ਅੱਜ ਭੁੱਲ ਚੁੱਕੀ ਹਾਂ। ਹਾਂਜੀ, ਬਾਕੀ ਕੀ ਵਿਚਾਰ ਨੇ ਤੁਹਾਡੇ ਅੱਜ ਦੀ ਕਹਾਣੀ ਬਾਰੇ ਕਿ ਗਗਨ ਨੇ ਚੰਗਾ ਕੀਤਾ ਕਿ ਮਾੜਾ ਕੀਤਾ ਸਰਪੰਚ ਦੇ ਨਾਲ ਵਿਆਹ ਕਰਵਾ ਕੇ? ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਕਹਾਣੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।